ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਕੋਲ ਟੌਪ ਦੀ ਗਾਂ ਜੀ, 8 ਮਹੀਨੇ ਦੀ ਗੱਭਣ ਆ, ਠੀਕ ਹੈ ਜੀ। ਜ਼ਿਲ੍ਹਾ ਜਲੰਧਰ ਬਾਈ ਦਾ, ਠੀਕ ਹੈ ਜੀ, ਨਾਲ ਪਿੰਡ ਪੈਂਦਾ ਜਲੰਧਰ ਦੇ ਲਾਗੇ ਪਿੰਡ ਆ, ਠੀਕ ਹੈ ਜੀ। ਟੌਪ ਦੀ ਵੱਛੀ ਆ, ਦੇਖ ਸਕਦੇ ਹੋ, ਕੱਦ ਕੁੱਦ ਕਰਮ ਵਾਲੀ ਦਾ ਵਧੀਆ। ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ, ਠੀਕ ਹੈ ਜੀ। ਵੱਧ ਜਾਣਕਾਰੀ ਲੈਣੀ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ ਜੀ, ਠੀਕ ਹੈ ਜੀ। 8 ਮਹੀਨੇ ਦੀ ਗੱਭਣ ਤੇ ਰੇਟ ਵੀ ਬਾਈ ਕਹਿੰਦਾ ਫੋਨ ਤੇ ਦੱਸਾਂਗੇ, ਠੀਕ ਹੈ ਜੀ। ਬਾਈ ਨਾਲ ਜ਼ਰੂਰ ਕੰਟੈਕਟ ਕਰਿਓ, ਏਰੀਆ ਜਲੰਧਰ, ਠੀਕ ਹੈ ਜੀ। ਵੱਧ ਜਾਣਕਾਰੀ ਬਾਈ ਤੋਂ ਲੈ ਲਿਓ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਬਾਕੀ ਵੀਰ ਆਪਣਾ ਫੇਸਬੁੱਕ ਦੀ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ, ਠੀਕ ਹੈ ਜੀ। ਜੇ ਕਿਸੇ ਨੇ ਇਦਾਂ ਦੀ ਐਡ ਲਵਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ, ਠੀਕ ਹੈ ਜੀ। ਬਾਕੀ ਪਰ ਆਪਣਾ ਫੇਸਬੁੱਕ ਦੀ।